ਜੀ, ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਮਨੀਸ਼ ਵਸ਼ਿਸ਼ਟ। ਪਹੁੰਚੇ ਹਾਂ ਲੁਧਿਆਣਾ ਦੇ PAU ground ਦੇ ਵਿੱਚ, ਜਿੱਥੇ ਕਿ LRGMA ਦਾ 6th show ਅੱਜ ਆਖਰੀ ਦਿਨਾਂ ਦੇ ਵਿੱਚ ਪਹੁੰਚ ਚੁੱਕਾ ਹੈ। ਸੋ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ 200 ਤੋਂ ਵੱਧ ਮੈਨੂਫੈਕਚਰਰਾਂ ਦੇ ਵੱਲੋਂ ਜਿਹੜਾ ਸਟਾਲ ਲਗਾਇਆ ਗਿਆ ਹੈ, ਆਪਣੇ ਆਪਣੇ ਜਿਹੜੇ ਸੈਂਪਲ ਸੈੱਟ ਇੱਥੇ ਸ਼ੋਕੇਸ ਕੀਤੇ ਗਏ ਨੇ। ਦੱਸ ਦਈਏ ਕਿ ਲਗਾਤਾਰ ਜਿਹੜੀ ਇਸ ਐਗਜ਼ੀਬਿਸ਼ਨ ਦੀ ਹੈ, ਉਹ ਇੰਨੀ ਕੁ ਛਾਪ ਫੈਲ ਚੁੱਕੀ ਹੈ, ਲੋਕ ਜਿਹੜੇ ਹੈ ਹਰੇਕ ਪੈਨ ਇੰਡੀਆ ਤੋਂ ਜਿਹੜੇ ਕਸਟਮਰ ਲੁਧਿਆਣੇ ਆ ਰਹੇ ਨੇ, ਸੋ ਇਸ ਐਗਜ਼ੀਬਿਸ਼ਨ 'ਚ ਜ਼ਰੂਰ ਜਿਹੜੇ ਵਿਜ਼ਿਟ ਕਰ ਰਹੇ ਨੇ। ਫਿਲਹਾਲ ਪਹੁੰਚੇ ਹਾਂ, ਲਗਾਤਾਰ ਤੁਹਾਨੂੰ 3 ਦਿਨ ਤੋਂ ਕਵਰੇਜ ਦੇ ਰਹੇ ਹਾਂ, ਅੱਜ ਆਖਰੀ ਦਿਨ ਦੇ ਵਿੱਚ ਪਹੁੰਚ ਚੁੱਕੀ ਹੈ। ਪਹੁੰਚੇ ਸੁਨਿਧੀ ਦੇ ਫੈਸ਼ਨ ਸ਼ੋਅ ਦੇ ਉੱਤੇ, ਜਿੱਥੇ ਕਿ ਮਿਸ ਗਲੇਨ ਤੇ ਗਲੈਸ ਜਿਹੜਾ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਇਹ ਪੂਰੀ R&D ਕੀਤੀ ਜਾ ਰਹੀ ਹੈ। ਵਿਜ਼ਟਰ ਦੇ ਵੱਲੋਂ ਵੀ ਪੂਰਾ ਇੱਕ ਇੱਕ ਚੀਜ਼ ਜਿਹੜੀ ਹੈ ਚੈੱਕ ਕੀਤੀ ਜਾ ਰਹੀ ਹੈ, ਸੈਂਪਲ ਸੈੱਟ ਜਿਹੜੇ ਹੈ ਦਿਖਾਏ ਜਾ ਰਹੇ ਨੇ। ਸੋ ਸਾਡੇ ਨਾਲ ਓਨਰ ਵੀ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕੁਝ ਇਸ ਵਾਰੀ ਵਿਜ਼ਿਟ ਕੀਤਾ। ਸਰ, ਪਹਿਲਾਂ ਤਾਂ ਕੀ ਨਾਮ ਹੈ ਤੇ ਕੀ
ਨਮਸਕਾਰ ਜੀ, ਸੰਦੀਪ ਬਹਿਲ ਨਾਮ ਹੈ ਜੀ ਮੇਰਾ, Sunidhi fashion.
ਸਰ, ਤੀਜੇ ਦਿਨ ਦੇ ਵਿੱਚ ਇੱਕ ਪਾਸੇ ਚੇਅਰਮੈਨ ਦੀ ਡਿਊਟੀ ਵੀ ਨਿਭਾ ਰਹੇ ਹੋ ਤੇ ਦੂਜੇ ਪ੍ਰਧਾਨ ਦੀ ਡਿਊਟੀ ਵੀ ਨਿਭਾ ਰਹੇ ਹੋ ਤੇ ਦੂਜੇ ਪਾਸੇ ਇਹ ਵੀ, ਕਿਸ ਤਰ੍ਹਾਂ ਦਾ ਦੇਖ ਰਹੇ ਹੋ?
ਹੁਣ ਤੁਸੀਂ ਮੇਰੇ ਸਟਾਲ ਤੇ ਖੜੇ ਹੋ ਤੇ ਹੁਣ ਤਾਂ ਮੈਂ ਇੱਕ ਐਜ਼ ਮੈਂਬਰ ਗੱਲ ਕਰ ਰਿਹਾ।
ਜੀ।
LRGMA ਦੀ ਮੈਂ ਤਾਰੀਫਾਂ ਜ਼ਿਆਦਾ ਕਰਾਂਗਾ ਤੇ ਇਦਾਂ ਲੱਗੇਗਾ ਕਿ ਮਤਲਬ ਆਪਣੇ ਮੂੰਹ ਮੀਆਂ ਮਿੱਠੂ ਬਣ ਰਿਹਾ। ਜੀ। ਲੇਕਿਨ ਬਹੁਤ ਵਧੀਆ ਰਿਸਪੌਂਸ ਹੈ ਸਾਡੇ ਕੋਲ। ਰਿਸਪੌਂਸ ਦੇਣ ਵਾਲੇ ਸਾਡੇ ਕਸਟਮਰਸ ਹੈ, ਜਿਹਦੇ ਕਰਕੇ ਸਾਰੇ ਦੇ ਚਿਹਰੇ ਤੇ ਖੁਸ਼ੀ ਹੈ ਤੇ ਸਾਰੇ ਦੇ ਚਿਹਰੇ ਤੇ ਮੁਸਕਾਨ ਹੈ। ਇਹ ਵਪਾਰ ਦੇ ਕੇ ਸਾਨੂੰ ਜਾਂਦੇ ਤੇ ਸਾਡਾ ਮੋਰਲ ਅਪ ਹੋ ਜਾਂਦਾ ਹੈ।
ਸਰ, ਕਿੰਨੇ ਕੁ ਕਸਟਮਰ ਜਿਹੜੇ ਆ ਹੁਣ ਤੱਕ ਜਿਹੜੇ ਆ ਪੂਰੀ LRGMA ਦੇ?
2 ਦਿਨ ਦੇ ਅੰਦਰ ਸਾਡੇ ਕੋਲ ਜਿਹੜਾ ਅਫੀਸ਼ੀਅਲ ਡੇਟਾ ਹੈ, ਅਰਾਊਂਡ 10.5 ਤੋਂ 11,000 ਵਿਜ਼ਿਟਰ ਆ ਚੁੱਕੇ ਹੈ। ਜੀ। ਅੱਜ ਤੀਸਰਾ ਦਿਨ ਹੈ, ਤੁਸੀਂ ਦੇਖ ਰਹੇ ਹੋ ਅੱਜ ਵੀ ਪੂਰੀ ਚਕਾਚੌਂਧ ਹੈ। ਸ਼ਾਮ ਤੱਕ ਉਮੀਦ ਹੈ ਕਿ ਅਸੀਂ 16,000 ਤੱਕ ਪਹੁੰਚ ਜਾਵਾਂਗੇ 3 ਦਿਨ।
ਸੋ ਸਰ, ਜਿਹੜਾ ਬ੍ਰਾਂਡ ਹੈ ਮਿਸ ਦੇ ਵਿੱਚ ਕੀ ਕੁਝ ਆਪਾਂ ਬਣਾਉਂਦੇ ਹਾਂ ਤੇ ਕਿਹੜਾ ਕੈਟੇਗਰੀ?
ਹਾਂਜੀ, ਮੇਰੇ ਕੋਲ ਸਰ ਬॉयਜ਼ ਐਂਡ ਗਰਲਸ ਦੋਨੋਂ ਸੈਗਮੈਂਟ ਦੇ ਬੰਦੇ ਆ, ਅਪ ਟੀਨ ਏਜ ਤੱਕ। ਜੀ। ਬॉयਜ਼ ਦੇ ਵਿੱਚ ਮੇਰਾ ਬ੍ਰਾਂਡ ਹੈ ਗਲੇਅਰ ਔਰ ਗਰਲਸ ਦੇ ਵਿੱਚ ਮੇਰਾ ਬ੍ਰਾਂਡ ਹੈ ਮਿਸ ਗਲੇਅਰ। 3 ਸਾਲ ਤੋਂ ਲੈ ਕੇ 16 ਸਾਲ ਤੱਕ ਅਸੀਂ ਕਵਰ ਕਰਦੇ ਹਾਂ।
ਸੋ ਕਿੱਥੋਂ ਕਿੱਥੋਂ ਜਿਹੜਾ ਕਸਟਮਰ ਪਹੁੰਚਿਆ ਤੁਹਾਡੇ ਕੋਲ?
ਪੈਨ ਇੰਡੀਆ ਤੋਂ ਕਸਟਮਰ ਆਉਂਦਾ ਜੀ ਸਾਡੇ ਕੋਲ। ਇਸ ਟਾਈਮ ਤੇ ਜਿਹੜੀ ਐਗਜ਼ੀਬਿਸ਼ਨ ਅਸੀਂ ਲਗਾਉਂਦੇ ਹਾਂ, ਉਹਦਾ ਬੈਨੀਫਿਟ ਇਹ ਹੁੰਦਾ ਹੈ, ਇਹਦੇ ਵਿੱਚ ਸਮਰ, ਸਾਊਥ ਤੋਂ ਜਿਹੜਾ ਕਸਟਮਰ ਆਉਂਦਾ, ਉਹ ਸਮਰ ਵੀ ਦੇਖਦਾ ਹੈ। ਜੀ। ਜਿਹੜਾ ਨਾਰਦਰਨ ਇੰਡੀਆ ਜਾਂ ਆਪਣਾ ਸੈਂਟਰਲ ਇੰਡੀਆ ਤੋਂ ਆਉਂਦਾ ਹੈ, ਉਹ ਨਾਲ ਵਿੰਟਰ ਦਾ ਵੀ ਦੇਖ ਕੇ ਜਾਂਦਾ। ਵਿੰਟਰ, ਪ੍ਰੀ ਵਿੰਟਰ ਦੋਨੋਂ ਚੱਲਦੇ ਸਾਡੇ ਕੋਲ।
ਸੋ ਆਰਡਰ ਮਿਲ ਰਹੇ ਪੂਰੇ?
ਜ਼ਬਰਦਸਤ, ਜ਼ਬਰਦਸਤ, ਬਹੁਤ ਵਧੀਆ ਜੀ, ਸ਼ੁਕਰ ਹੈ ਪਰਮਾਤਮਾ ਦਾ, ਬਹੁਤ ਵਧੀਆ ਚੱਲ ਰਿਹਾ।
ਜੀ, thank you sir.
Thank you.
ਸੋ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ ਲੁਧਿਆਣਾ ਤੋਂ PAU ground ਦੇ ਵਿੱਚ ਮਿਸ ਗਲੇਨ ਦੇ ਸ਼ੋਰੂਮ ਤੋਂ। ਸੋ ਵਿਜ਼ਟਰ ਵੀ ਇੱਥੇ ਪਹੁੰਚੇ ਨੇ, ਗੱਲਬਾਤ ਕਰਾਂਗੇ। सर, क्या नाम है?
पंकज श्रीवास्तव सर।
पंकज जी, कहाँ से?
आगरा से बिलोंग करते हैं।
आगरा से आए हो, तो कैसा लग रहा है LRGMA में?
वैरायटी मैंने बहुत देखी यहाँ पर। जी। लेकिन मिस ग्लेयर के बैठ के वैरायटी देखी कुछ डिफरेंट। जी। वैरायटी वास्तव में डिफरेंट है। नया कलेक्शन है, फैब्रिक सारे नए हैं। चाइना के फैब्रिक जो पहले लास्ट टाइम देखे थे, जी। इस बार कुछ नया देखने को मिला है।
वो इंडियन फैब्रिक में बने कि चाइना?
नहीं, दोनों इंडिया में भी, इंडिया बहुत वैरायटी बनाई है भाई सर।
इंडिया
देख दिखाई वैरायटी बनाई है। काफी अच्छा माल बना है।
तो ऐसी प्रदर्शनियों से आप जैसे भाइयों को किस तरह का बेनिफिट मिलता है?
बेनिफिट ये है कि देखिए, यहाँ पर पूरी वैरायटी देखने को मिल रही है।
जी।
माल अगर जैसे हम आगरा से लेते हैं, जी। वो मजा नहीं है जो यहाँ पर आके मजा है। जी। हाँ, तो काफी अच्छी स्केल पे है।
जी।
और वैरायटी बढ़िया वैरायटी है।
ਵਧੀਆ ਵੈਰਾਈਟੀ।
जी।
ਧੰਨਵਾਦ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਦੇਖ ਸਕਦੇ ਹੋ, ਹਰੇਕ ਬੰਦਾ ਜਿਹੜਾ ਇੱਥੇ ਆਰਡਰ ਵੀ ਬੁੱਕ ਕਰਦਾ ਹੋਇਆ ਨਜ਼ਰ ਆ ਰਿਹਾ ਹੈ। ਅਲੱਗ-ਅਲੱਗ ਜਿਹੜੇ ਬ੍ਰਾਂਡਸ ਨੇ, 200 ਪਲੱਸ ਜਿਹੜੇ ਬ੍ਰਾਂਡਸ LRGMA ਦੇ ਵੱਲੋਂ ਇੱਕ ਪਲੇਟਫਾਰਮ ਜਿਹੜਾ ਕ੍ਰੀਏਟ ਕਰ ਦਿੱਤਾ ਗਿਆ ਹੈ। ਛੇਵੀਂ ਐਗਜ਼ੀਬਿਸ਼ਨ ਲਗਾਈ ਗਈ ਹੈ। ਸੋ ਹੋਰ ਵੀ ਵੱਡੇ ਪੱਧਰ ਤੇ ਅਗਲੇ ਸਾਲ ਜਿਹੜਾ ਇਹਨਾਂ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਕਰਾਂਗੇ। ਸੋ ਇਸੇ ਤਰ੍ਹਾਂ ਹੋਰ ਵੀ ਸਟੋਰ ਦੇ ਉੱਤੇ ਜਾ ਕੇ ਵਿਜ਼ਿਟ ਕਰਾਉਂਦੇ ਰਵਾਂਗੇ। ਦੇਖਦੇ ਰਹੋ, ਬਣੇ ਰਹੋ Jan Hetaishi. ਧੰਨਵਾਦ।